ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੋਨਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਦੋ ਦੇ ਕਰੀਬ ਬਾਈ ਦੇ ਘਰੇ ਪਸ਼ੂ ਰੱਖੇ ਹੋਏ ਨੇ। ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਹਰਜਿੰਦਰ ਸਿੰਘ, ਪਿੰਡ ਬੋਨਾ, ਜ਼ਿਲ੍ਹਾ ਮੋਗਾ ਜੀ ਅਤੇ ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
ਮੋਬਾਇਲ ਨੰਬਰ ਚੁਰਾਨਵੇਂ ਛੇ ਉਨਤਾਲੀ ਸਤਾਨਵੇਂ ਅੱਠ ਸੌ ਚੁਰਾਸੀ ਜੀ।
ਠੀਕ ਹੈ ਜੀ। ਆਪਣਾ ਪਿੰਡ ਮੋਗੇ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ ਜੀ?
ਆਪਣਾ ਪਿੰਡ ਮੋਗੇ ਤੋਂ ਤਿੰਨ ਕਿਲੋਮੀਟਰ ਹੀ ਰਹਿ ਜਾਂਦਾ ਜੀ।
ਨਾਲ ਹੀ ਆ ਜੀ।
ਹਾਂਜੀ ਹਾਂਜੀ, ਮੋਗੇ ਦੇ ਬਿਲਕੁਲ ਨਾਲ ਹੈ ਜੀ।
ਠੀਕ ਆ, ਮੋਗੇ ਦੇ ਬਿਲਕੁਲ ਨਾਲ ਹੀ ਆ ਬਾਈ ਦਾ ਪਿੰਡ, ਤਿੰਨ ਕੁ ਕਿਲੋਮੀਟਰ ਵਾਟ ਰਹਿ ਜਾਂਦੀ ਆ।
ਹਾਂਜੀ ਹਾਂਜੀ।
ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਦੀ ਡਿਟੇਲ ਜੀ, ਇਹ ਮਤਲਬ ਕਿ ਹੁਣ ਇਹ ਤੀਜੇ ਸੂਏ ਹੁਣ ਸੂਣਾ ਜੀ ਇਹਨੇ।
ਕਿੰਨਵੇਂ ਸੂਏ ਸੂਣੀ ਆ ਜੀ ਇਹ ਤੇ ਕਿੰਨੇ ਟਾਈਮ ਦੀ ਕੱਚੀ ਹੈ ਜੀ?
ਇਹ ਹਫਤਾ, ਇੱਕ ਹਫਤਾ ਲੈ ਜਾਊਗੀ, ਇੱਕ ਹਫਤੇ ਦੀ ਕੱਚੀ ਹੈ ਜੀ।
ਡੇਟ ਮੁਤਾਬਕ ਇੱਕ ਹਫ਼ਤੇ ਦੀ ਕੱਚੀ ਆ।
ਡੇਟ ਮੁਤਾਬਕ ਇੱਕ ਹਫਤੇ ਦੀ ਕੱਚੀ ਹੈ ਜੀ।
ਠੀਕ ਆ, ਬਾਕੀ ਦੋ ਚਾਰ ਦਿਨ ਬਸ ਉੱਪਰ ਵੀ ਲੈ ਜਾਂਦਾ।
ਉੱਪਰ ਵੀ ਲੈ ਜਾਂਦਾ, ਘੱਟ ਵੀ ਲੈ ਜਾ ਸਕਦਾ ਇੱਕ ਅੱਧਾ ਦਿਨ।
ਹਾਂਜੀ, ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਪਿਛਲੇ ਸੂਏ ਦੇ ਬਾਰਾਂ ਬਾਰਾਂ ਕੁ ਕਿਲੋ ਦੁੱਧ ਦਿੱਤਾ ਹੈ ਜੀ।
ਠੀਕ ਆ ਜੀ, ਬਾਈ ਦੀ ਘਰੇਲੂ ਰੱਖੀ ਹੋਈ ਆ, ਬਾਰਾਂ ਕੁ ਕਿਲੋ ਦੁੱਧ ਦਿੱਤਾ।
ਹਾਂਜੀ, ਨੋਰਮਲ ਸੇਵਾ ਤੇ ਜੀ।
ਠੀਕ ਆ ਜੀ, ਬਾਈ ਦੀ ਨੋਰਮਲ ਸੇਵਾ, ਕਿਉਂਕਿ ਬਾਈ ਆਪ ਕੰਮਕਾਰ ਕਰਦੇ ਆ ਤੇ ਘਰੇ ਹੀ ਪਸ਼ੂ ਦੀ ਸਾਂਭ ਸੰਭਾਲ ਹੁੰਦੀ ਆ, ਤੇ ਫਿਰ ਵੀ ਬਾਈ ਕਹਿੰਦਾ ਨੋਰਮਲ ਸੇਵਾ ਤੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ।
ਹਾਂਜੀ,
ਤੋਰ ਕੇ ਦਿਖਾ ਦਿਓ ਜੀ।
ਠੀਕ ਹੈ ਜੀ।
ਤੀਜੇ ਸੂਏ ਸੂਣਾ ਜੀ, ਬਾਈ ਦੇ ਦੱਸਣ ਮੁਤਾਬਕ ਹਫ਼ਤੇ ਦੀ ਤਕਰੀਬਨ ਕੱਚੀ ਆ ਜੀ। ਬਾਕੀ ਗਾ ਮੌਸਮ ਗਰਮੀ ਦਾ, ਪਸ਼ੂ ਦੋ ਚਾਰ ਦਿਨ ਉੱਪਰ ਵੀ ਲਿਜਾ ਸਕਦਾ ਤੇ ਦੋ ਚਾਰ ਦਿਨ ਪਹਿਲਾਂ ਵੀ ਸੂ ਸਕਦਾ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ, ਹੈਵੀ ਬਾਡੀ weight ਦੀ ਮੱਝ। ਅਡਰ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸ਼ਾਨਦਾਰ ਆ ਜੀ। ਬਾਕੀ ਹਫ਼ਤੇ ਦੀ ਤਕਰੀਬਨ ਕੱਚੀ ਆ, ਉਹ ਤੇ ਤੀਕਰ ਹਵਾਨਾ ਪੂਰਾ ਭਰ ਲੈਣਾ ਜੀ ਮੱਝ ਨੇ। ਬਾਕੀ ਤਿਆਰੀ ਸੋਹਣੀ ਆ ਜੀ, ਤੁਸੀਂ ਦੇਖ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕੀਤਾ। ਲਿਆ ਵੀਰ ਵਾਪਸ। ਚੌੜੇ ਪਿੱਠ ਪੁੜੇ ਦੀ ਤੇ ਹੈਵੀ ਬਾਡੀ weight ਦੀ। ਬਾਈ ਘਰੇਲੂ ਪਸ਼ੂ ਪਾਲਣ ਦਾ ਕੰਮ ਕਰਦੇ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣਾ ਕੁੰਡਾ ਸਿੰਗ ਜੀ, ਜੈਡ ਬਲੈਕ ਮੱਝ। ਹਵਾਨਾ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਦਿਖਾ ਦਿੰਦਾ ਜੀ। ਸੋਹਣੇ ਥਣ ਆ ਜੀ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ ਵਿੱਥੀ ਤੇ ਲੱਗੇ ਹੋਏ ਨੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ ਬਾ ਬੰਦ ਵੀਰ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਠੰਡੀ ਸੀਲ ਪੂਰੀ ਆ ਬਾਈ?
ਠੰਡੀ ਸੀਲ ਬਿਲਕੁਲ ਠੀਕ ਹੈ ਜੀ।
ਪੂਰੀ ਠੰਡੀ ਸੀਲ ਆ। ਬਾਕੀ ਚਵਾਈ ਦੀ ਇੱਕ ਨੰਬਰ ਆ, ਧਾਰ ਪੋਲੀ ਆ ਜੀ। ਚਾਹੇ ਬਾਈ ਕਹਿੰਦਾ ਜਵਾਕ ਚੋਈ ਜਾਣ, ਪੂਰੀ ਸੀਲ ਸਾਊ ਆ ਜੀ। ਆ ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਬਾਨਵੇਂ ਹਜ਼ਾਰ ਜੀ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜਾਊਗਾ ਜੀ? ਬਾਨਵੇਂ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜਾ ਵੀ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।